ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਲਓ ਜੀ, ਵਲੌਗ ਆਪਾਂ ਇੱਥੋਂ ਹੀ ਕੰਟੀਨਿਊ ਕਰਤਾ। ਤੇ ਮੈਨੂੰ ਹੁਣੇ ਹੀ ਪਿੰਡ ਵਾਲਿਆਂ ਦਾ ਫੋਨ ਆਇਆ ਤੇ ਉਹ ਕਹਿੰਦੇ ਅਸੀਂ ਆ ਰਹੇ ਹਾਂ, ਤੂੰ ਰੋਟੀ ਬਣਾ ਕੇ ਰੱਖ। ਤੇ ਜਿਹੜੇ ਰਾਜਮਾ ਸੀ ਉਹ ਮੈਂ ਦੁਪਹਿਰੇ ਭਿਉਂਤੇ ਹਨ। ਮੈਂ ਕਿਹਾ ਬਾਈ ਚਾਂਸ ਉਹਨਾਂ ਦਾ ਫੋਨ ਆ ਗਿਆ ਤੇ ਚਲੋ ਆਪਾਂ ਬਣਾ ਲਾਂਗੇ, ਨਹੀਂ ਤਾਂ ਫਿਰ ਅਸੀਂ ਤਾਂ ਖਾਵਾਂਗੇ ਹੀ। ਤੇ ਇੱਧਰ ਆਪਾਂ ਨੇ ਰਾਜਮਾ ਭਿਉਂਤੇ ਨੇ, ਗਰਮ ਪਾਣੀ 'ਚ ਭਿਓਏ ਸੀ ਤੇ ਇਹਨੂੰ ਆਪਾਂ ਹੁਣ ਉਬਾਲ ਲੈਨੇ ਆ। ਇੱਧਰ ਆਪਾਂ ਰਾਜਮਾ ਰੱਖ ਦੇਣੇ ਜੀ ਉਬਲਣੇ ਤੇ ਲਾਗੇ ਆਪਾਂ ਪਿਆਜ਼ ਪਿਊਜ਼ ਕਰ ਲੈਣੇ ਆ। ਵੈਸੇ ਤਾਂ ਉਬਲ ਹੀ ਗਏ ਨੇ। ਉਹਨਾਂ ਨੇ ਮੈਨੂੰ ਕਿਹਾ ਕਿ ਮਤਲਬ ਚੌਲ ਚੂਲ ਬਣਾ ਦਿਓ ਤੇ ਰਾਜਮਾ ਆਪਾਂ ਭਿਓਏ ਨੇ ਤੇ ਨਾਲ ਆਪਾਂ ਨੇ ਬਣਾ ਦੇਣੇ ਨੇ ਚੌਲ ਤੇ ਕੰਮ ਸੌਖਾ ਹੋ ਜਾਣਾ। ਤੇ ਟਮਾਟਰ ਆਪਣੇ ਘਰੇ ਨਹੀਂ ਹੈਗੇ, ਹੁਣ ਮੈਂ ਅਵਤਾਰ ਨੂੰ ਫੋਨ ਕੀਤਾ, ਉਹ ਟਮਾਟਰ ਲੈ ਕੇ ਆਉਂਦੇ ਨੇ। ਹੋ ਗਿਆ ਜੀ 6:30 ਵਜੇ ਦਾ ਤੇ ਮੈਨੂੰ ਲੱਗਦਾ ਉਹ ਸਾਡੇ ਕੋਲ ਪਹੁੰਚਣਗੇ 8 ਵਜੇ। ਥੋੜ੍ਹਾ ਜਿਹਾ ਪਾ ਦੇਣਾ ਇਹਦੇ ਚ ਲੂਣ ਆਪਾਂ। ਬਾਕੀ ਤੜਕੇ 'ਚ ਪਾ ਲਾਂਗੇ। ਤੇ ਇੱਧਰ ਆਪਾਂ ਕੱਟ ਲੈਂਦੇ ਹਾਂ ਇੱਕ ਪਾਸੇ ਪਿਆਜ਼। ਚਲੋ ਜੀ, ਆਪਣੇ ਰਾਜਮਾ ਉਬਲ ਗਏ ਨੇ। ਇੱਧਰ ਆਪਾਂ ਕੁੱਕਰ, ਇੱਧਰ ਆਪਾਂ ਚੌਲ ਰੱਖਤੇ ਤੇ ਇੱਧਰ ਆਪਾਂ ਕੜਾਹੀ ਰੱਖਤੀ, ਸਾਰਾ ਕੁਝ ਫਟਾਫਟ ਫਟਾਫਟ। ਤੇ ਹੁਣ ਆਪਾਂ ਲਾਉਣ ਲੱਗੇ ਹਾਂ ਤੜਕਾ ਤੇ ਉਹ ਪਹੁੰਚ ਗਏ ਨੇ ਮੈਨੂੰ ਲੱਗਦਾ ਰਾਜਪੁਰੇ ਦੇ ਕੋਲ ਤੇ ਆ ਜਾਣਾ ਫਟਾਫਟ ਉਹਨਾਂ ਨੇ। ਆਪਾਂ ਆਉਂਦਿਆਂ ਨੂੰ ਖਾਣਾ ਤਿਆਰ ਰੱਖਣਾ, ਬਸ ਰਾਜਮਾ ਚੌਲ ਬਣਾਉਣੇ ਨੇ। ਤੇ ਟਮਾਟਰ ਨਹੀਂ ਸੀ ਹੈਗੇ, ਟਮਾਟਰ ਮੈਂ ਹੁਣ ਅਵਤਾਰ ਤੋਂ ਮੰਗਾਏ ਨੇ ਤੇ ਹੁਣ ਤੜਕਾ ਲਾਉਣ ਲੱਗੀ ਹਾਂ, ਤਾਂ ਹੀ ਤੜਕਾ ਲੇਟ ਹੋ ਗਿਆ। ਇੱਧਰ ਆਪਣਾ ਤੇਲ ਗਰਮ ਹੋ ਚੁੱਕਿਆ। ਇਹ ਆਪਣੇ ਰਾਜਮਾ ਬਣ ਗਏ ਨੇ ਤੇ ਇੱਧਰ ਆਪਣੇ ਚੌਲ ਵੀ ਬਣ ਗਏ ਨੇ।
ਤੇ ਹੁਣ ਬਸ ਵੇਟ ਹੈ ਉਹਨਾਂ ਦਾ ਕਿ ਆਉਣ ਤੇ ਫਟਾਫਟ ਰੋਟੀ ਖਾਣ। ਜੀ, ਆਪਣਾ ਖਾਣਾ ਤਿਆਰ ਹੋ ਗਿਆ ਤੇ ਬੰਦੇ ਖਾਣ ਲੱਗ ਪਏ ਨੇ। ਇੱਧਰ ਆ ਗਏ ਆਫਿਸ ਤੋਂ, ਸਤਿ ਸ੍ਰੀ ਅਕਾਲ। ਦੂਜਾ ਵਲੌਗ ਸ਼ੁਰੂ ਹੋ ਗਿਆ ਹੈ ਤੇ ਹਜੇ ਆਪਣੇ ਪਿੰਡ ਵਾਲੇ ਆਏ ਨਹੀਂ ਤੇ ਉਹ ਲੇਟ ਆਉਣਗੇ। ਆਪਾਂ ਪਹਿਲਾਂ ਖਾ ਲੈਂਦੇ ਹਾਂ, ਟਾਈਮ ਹੋ ਗਿਆ 8 ਵਜੇ ਦਾ। ਉਤਾਰਨੇ ਥੋੜ੍ਹੇ ਜਿਹੇ ਚੌਲ, ਮੈਂ ਚੌਲ ਨਹੀਂ ਲਏ, ਮੈਂ ਰੋਟੀ ਖਾਣੀ ਬਸ। ਚਮਚਾ ਤੇ ਨਹੀਂ ਲਿਆਏ ਹੋਰ? ਟਾਈਮ ਵੱਜ ਗਏ, 9 ਵੱਜ ਗਏ ਤੇ ਸਾਡੀ ਪੂਰੀ ਟੀਮ ਪਹੁੰਚ ਚੁੱਕੀ ਹੈ 9 ਵਜੇ। ਚੰਡੀਗੜ੍ਹ ਤੋਂ ਥੱਕੇ ਥਕਾਏ ਘੁੰਮ ਕੇ ਆਏ ਨੇ। ਹਾਏ ਹਾਏ, ਔਰੰਜ, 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 ਔਰੰਜ। ਫਤਿਹ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਪੂਰੀ ਟੀਮ ਪਹੁੰਚ ਗਈ ਹੈ। ਘੁੰਮ ਲਿਆ ਫਿਰ ਚੰਡੀਗੜ੍ਹ? ਆ ਗਿਆ ਮਜ਼ਾ? ਤੇ ਸ਼ਿਮਲੇ ਸ਼ਿਮਲੇ ਲੰਘ ਜਾਂਦੇ, ਚੰਡੀਗੜ੍ਹ ਜਾਣ ਨੂੰ ਕੀ ਹੋ ਗਿਆ ਸੀ? ਨਹੀਂ ਤੇ ਫਿਰ ਤੁਸੀਂ ਰਾਤ ਚੰਡੀਗੜ੍ਹ ਹੀ ਰਹਿ ਜਾਣਾ ਸੀ ਨਾ। ਤੇ ਫਿਰ ਕੀ ਫਾਹ ਪਿਆ ਸੀ, ਨਾ ਜਾਂਦੇ?
ਛੜਿਆਂ ਵਾਸਤੇ ਚੰਡੀਗੜ੍ਹ ਬਣਿਆ ਹੋਇਆ ਤੇ ਐਵੇਂ ਚੰਡੀਗੜ੍ਹ ਦੇ।
ਤੇ ਤੁਸੀਂ ਵੀ ਇਸ ਟਾਈਮ ਛੜੇ ਹੀ ਸੀ।
ਕੱਢੀ ਗਿਆ ਫਲਾਣਾ ਏਦਾਂ ਤੇ ਨੁਕਸ ਕੱਢ ਕੇ ਆਈਆਂ ਅੱਜ ਲੋਕਾਂ ਚ। ਸੋਨੂੰ ਤਾਂ ਬਹਿ ਬੜਾ ਮੁਜਰਾ ਵੇਖਣ ਵਾਲਿਆਂ ਨੂੰ ਬੁਲਾਇਆ।
ਉਹ ਤੁਹਾਡੇ ਵਾਸਤੇ ਲਾਇਆ, ਮੈਂ ਕਿਹਾ ਆ ਕੇ ਤੁਸੀਂ ਮੁਜਰਾ ਦੇਖੋ ਬਹਿ ਕੇ। ਪਾਣੀ ਲਿਆਵਾਂ?
ਹਾਂ, ਪਹਿਲਾਂ ਪਾਣੀ ਤੇ ਦੇ ਦੇ। ਪਤਾ ਨਹੀਂ ਕਿਉਂ ਅੱਜ ਤਾਂ ਨਾ ਸੱਚੀ ਬੋਰ ਹੀ ਹੋ ਗਏ ਹਨਾ।
ਹਾਂ। ਅਮਨ, ਨਹੀਂ, ਉਦਣ ਅਸੀਂ ਵੀ ਜਿੱਦਣ ਗਏ ਆ, ਉਦਣ ਵੀ ਇਹੀ ਹਾਲ ਸੀ। ਪੁੱਛ, ਅਸੀਂ 4 ਵਜੇ ਵਿਹਲੇ ਹੋਏ, ਅਸੀਂ ਕਿਤੇ ਨਹੀਂ ਘੁੰਮੇ ਘੁਮਾਏ, ਸਿੱਧੇ।
ਅਸੀਂ ਵਿਹਲੇ ਹੋਏ 4, 4:30, ਸਾਰੇ ਆਏ ਹੋ ਗਏ ਘਰੇ ਕਦੋਂ ਜਾਵਾਂ? 5, 5:15 ਨਿਕਲੇ ਸੀ ਨਾ, 5:15 ਵਜੇ ਵਿਹਲੇ ਹੋ ਗਏ ਸੀ। ਜਰਾਬਾਂ ਕਾਹਤੋਂ ਕੱਢਣ, ਤੂੰ ਇੱਧਰ ਆਣਾ? ਹਾਂ, ਹਾਂ। ਹੈਂ ਫਤਿਹ? ਨੀ ਮਾਂ ਸਦਕੇ, ਨੀ ਪੈਰਾਂ 'ਚ ਚੀਚੀਆਂ ਵੇਂਹਦਾ ਨੀ।
ਤਾਂ ਬਹੁਤ ਛਾਲੇ ਹੋਏ ਪਏ ਨੇ ਯਾਰ ਪੈਰਾਂ ਦੀ ਚੀਚੀਆਂ।
ਤੁਰ ਤੁਰ ਕੇ।
ਹੋਰ ਤੁਸੀਂ ਤਾਂ ਕਹਿੰਦੇ ਸੀ ਲਾਂਟੇ ਜਾਣਾ, ਲਾਂਟੇ ਜਾਣਾ, ਹੁਣ ਫਿਰ ਹੈਂ?
ਜਾਓ ਲਾਂਟੇ ਹੁਣ।
ਹੋਰ ਜਾਓ ਲਾਂਟੇ। ਫਤਿਹ, ਪੈਰਾਂ ਦੀ ਚੀਚੀਆਂ ਛਾਲੇ ਪੈ ਗਏ। ਹਾਏ ਓਏ ਮਾਂ ਸਦਕੇ। ਹੈਂ? ਕੀ ਹੋਇਆ?
ਖੁਦ ਹੀ ਦੇਖ ਲਓ ਨਾ।
ਖੁਦ ਹੀ ਦੇਖ ਲਓ, ਦੇਖੋ ਨਹੀਂ ਦੇਖੋ, ਮਾਂ ਸਦਕੇ ਲਾਂਟਾ ਘੁੰਮ ਘੁੰਮ ਕੇ ਪੈਰਾਂ 'ਚ ਪੈ ਗਏ ਛਾਲੇ। ਹੈਂ ਫਤਿਹ?
ਇੰਨਾ ਵੱਡਾ ਲਾਂਟਾ ਹੈ ਉਹ?
ਲਾਂਟਾ ਵੱਡਾ ਤਾਂ ਕਾਹਨੂੰ, ਉਹ ਉਸ ਤਰ੍ਹਾਂ ਭੂਲ ਭੁਲਈਆ ਬਣਾ ਰੱਖਿਆ ਹੈ, ਸਮਝ ਨਹੀਂ ਆਉਂਦੀ ਕਿੱਧਰ ਨੂੰ ਵੜਨਾ ਤੇ ਕਿੱਧਰ ਨੂੰ ਨਿਕਲਣਾ। ਅਸੀਂ ਤਾਂ ਲਿਫਟਾਂ ਚੜ੍ਹ ਚੜ੍ਹ ਕੇ ਪਾਗਲ ਹੋ ਗਏ, ਮੈਂ ਤਾਂ ਕਹਾਂ।
ਕਦੀ ਥੱਲੇ, ਇੱਧਰੋਂ ਚੜ੍ਹ ਜਾ, ਇੱਧਰੋਂ ਚੜ੍ਹ
ਕਦੀ ਉੱਤੇ, ਕਦੀ ਥੱਲੇ। ਆਹੀ ਲਾਣਾ ਤੁਰਿਆ ਜਾਂਦਾ। ਮੈਂ ਇਹਨਾਂ ਨੂੰ ਕਿਹਾ, ਮੈਂ ਚੱਪਲਾਂ ਧਰ ਲਓ ਗੱਡੀ 'ਚ।
ਸੈਰ ਕਾਹਦੀ ਹੋਈ, ਲਿਫਟਾਂ ਤੇ ਤੁਰ ਕੇ ਥੋੜਾ ਚੜ੍ਹੀ।
ਹਾਏ, ਜੁੱਤੀਆਂ ਤਾਂ ਦੇਖ ਕਿਵੇਂ ਸਿੱਟੀਆਂ ਨੇ ਆ ਕੇ ਇਹਨਾਂ ਨੇ।
ਨਾ ਕਰ ਰਹਾ, ਕਰ ਰਹਾ, ਕਰ ਰਹਾ।
ਹਾਂ ਫਤਿਹ, ਬੋਲੋ, ਉੱਚੀ ਬੋਲੋ, ਕੀ ਕਹਿ ਰਹੇ ਹੋ?
ਜਦੋਂ ਦਮੂ ਗਏ ਸੀ ਕੱਪੜਾ ਲੈਣ, ਹੋਰ ਉੱਥੇ ਵਾਲੇ ਸੀ ਨਾ ਸ਼ੋਰੂਮ 'ਚ।
ਹਾਂ।
ਉਦੋਂ ਮੈਂ ਇਹ ਨਾ ਕੱਪੜੇ ਲੈ ਕੇ ਮੈਂ ਪਿੱਛੇ ਪਿੱਛੇ ਲੁਕੀ ਗਿਆ। ਇਹ ਵੀ ਲੱਭਣਾ ਪੈਣਾ।
ਥੱਕਿਆ ਪਿਆ ਈ, ਮੂੰਹ ਦੇਖ ਇਹਦਾ।
ਫਿਰ ਬਾਹਰ ਨਿਕਲ ਕੇ ਉੱਥੋਂ ਮਾਲ ਚ ਆ ਗਏ, ਫਿਰ ਪੂਰੇ ਮਾਲ ਚ।
ਤੁਸੀਂ ਦੋਨੇ ਭੈਣ ਭਰਾ ਬੜੀ ਮੈਚਿੰਗ ਕੀਤੀ।
ਦੋ, ਇਹ ਤਾਂ ਆਪਣੀ ਮੰਮਾ ਨਾਲ, ਮੇਰੀ ਮੰਮਾ ਰਾਜੀ, ਹਾਂ। ਮੈਂ ਇਕੱਲਾ ਪਿੱਛੇ। ਇੱਧਰ ਸਿਕਿਉਰਿਟੀ ਗਾਰਡ ਖੜੀ ਸੀ, ਇੱਧਰ ਦੋ। ਉਧਰ ਮੈਂ ਆਪਣੀ ਸਪੀਡ ਚ ਆਇਆ, ਕਹਿੰਦੇ।
ਅੰਦਰ ਆ ਕੇ ਚੋਰੀ ਤਾਂ ਨਹੀਂ।
ਉਹਨਾਂ ਦੀ ਇਹ ਵਿਚਾਰਾ ਸਪੀਡ 'ਚ ਭੱਜਿਆ, ਉਹਨਾਂ ਦੀ ਉਹਦਾ ਉਹ ਹੋ ਗਿਆ ਉਹ।
ਉਹ ਟੀ ਟੀ ਹੋ ਗਿਆ।
ਇਹਨੂੰ ਫੇਰ ਪਿੱਛੇ ਬੁਲਾ ਲਿਆ।
ਹਾਂ, ਉਹਨਾਂ ਨੂੰ ਐ ਕੁਝ ਲੈ ਗਿਆ ਚੱਕ ਕੇ।
ਬੱਚਾ ਵੀ ਭੱਜ ਕੇ ਨਿਕਲਿਆ, ਕੁਛ ਲੈ ਲਿਆ।
ਹਾਂ।
ਫੇਰ ਇਹਨੂੰ ਕਹਿੰਦੇ ਦੁਬਾਰਾ ਨਿਕਲਿਆ, ਫਿਰ ਦੁਬਾਰਾ ਨਿਕਲਿਆ, ਫਿਰ ਕੁਛ ਵੀ ਨਹੀਂ।
ਉਹ ਇਹਨੇ ਵਿਚਾਰੇ ਨੇ ਕੀ ਚੱਕਣਾ ਸੀ?
ਹੋਰ।
ਉੱਥੇ ਕਿਹੜਾ ਖੀਰੇ ਪਏ ਹਨ ਹੁਣ? ਇੱਕ ਵਾਰੀ ਰੇਹੜੀ ਤੋਂ ਖੀਰਾ ਚੱਕ ਲਿਆ।
ਆਲੂ ਹੀ ਖੀਰਾ।
ਖੀਰਾ, ਖੀਰਾ। ਇਹ ਪਤਾ ਕੀ ਕਹਿੰਦਾ ਫਿਰ? ਕਹਿੰਦਾ ਮੇਰੇ ਖੀਰੇ ਫੇਵਰੇਟ ਨੇ, ਮੈਂ ਤਾਂ ਚੱਕਿਆ ਸੀ। ਕਹਿੰਦਾ ਮੇਰਾ ਜੀ ਕਰਨ ਖੀਰੇ ਹੀ ਲੈ ਰਹੇ ਹਾਂ।
ਖੀਰੇ ਲੈਂਦੇ ਹੋਏ ਨਾਲ।
ਆਲੂ ਚੁੱਕਣ ਡਿਆ ਤੇ ਮੈਂ ਵੇਖ ਲਿਆ, ਮੈਂ ਆਹ ਕਰਨ ਲੱਗਾ।
ਇਹ ਕਿਤੇ ਚੋਰ ਹੀ ਨਾ ਬਣ ਜੇ।
ਸਾਈਜ਼ ਦੇ ਕੱਪੜੇ ਨਹੀਂ ਸੀ, ਮੈਂ ਤਾਂ ਹੀ ਮੇਰੇ ਸਾਈਜ਼ ਦੇ ਕੱਪੜੇ ਨਹੀਂ ਸੀ, ਮੈਂ ਤਾਂ ਹੀ ਨਹੀਂ ਚੱਕਿਆ।
ਹੈਂ?
ਕੱਪੜੇ ਨਹੀਂ ਹਨ ਮੇਰੇ ਸਾਈਜ਼ ਦੇ, ਮੈਂ ਤਾਂ ਨਹੀਂ ਚੱਕੇ।
ਇਹ ਚੱਕ ਲੈਣਾ ਸੀ, ਤੈਨੂੰ ਵੱਢਣਾ ਵੀ ਚੰਗਾ ਨੂੰ ਵਿਛਾ ਕੇ ਤੈਨੂੰ ਲਾਂਟੇ 'ਚ। ਹੈਂ? ਲਾਂਟੇ 'ਚ ਜੱਟ ਕੁੱਟਿਆ ਫਿਰ ਆ ਕਹਿਣਾ।
ਹਾਂ।
ਹੈਂ ਫਤਿਹ?
ਹੈਂ?
ਔਰ ਇਹ ਪਹਿਲੀ ਵਾਰ ਗਿਆ ਸੀ ਨਾ ਲਾਂਟੇ 'ਚ ਕੁੜਤਾ ਪਜਾਮਾ ਪਾ ਕੇ, ਲੋਕੀ ਇਹਨੂੰ ਕਿਵੇਂ ਵੇਂਹਦੇ ਹਨ ਚਾਹ।
ਇਹਨੇ ਥੱਲੇ ਲੇਟ ਲੇਟ ਬੁਰਾ ਹਾਲ ਕਰਤਾ ਇਹਨੇ।
ਕੁੜਤਾ ਪਜਾਮਾ ਕਾਲਾ ਕਰ ਲਿਆ।
ਅੱਜ ਮੈਂ ਨਾ, ਉਹ ਨਹੀਂ ਹੁੰਦੀ ਜਿਹੜੀ ਉਹ ਵਿੱਚ ਬੈਟਰੀ ਵਾਲੀ ਹੁੰਦੀ ਆ, ਉਹ ਕਾਰ 'ਚ ਵਿੱਚ ਬੈਠ
ਤੂੰ ਕਾਰਾਂ ਲੈਣ ਗਿਆ, ਕਾਰ 'ਚ ਤੂੰ ਕਦੇ ਬੈਠਾ ਨਹੀਂ ਨਾ।
ਇੱਕ ਬੱਚਾ ਨਾ ਲੈਂਬੋਰਗਿਨੀ 'ਚ ਬੈਠਾ, ਕਹਿੰਦੇ ਆ, ਮੈਂ ਫਤਿਹ ਹੋ ਗਿਆ ਵੱਡਾ, ਵੱਡੀ ਗੱਡੀ 'ਚ ਬੈਠ ਰਿਹਾ, ਉਹ ਹੈਗਾ ਇੰਨਾ ਵੱਡਾ, ਉਹ ਛੋਟੀ ਗੱਡੀ 'ਚ ਬੈਠ ਰਿਹਾ।
ਚਲ ਰੋਟੀ ਲਈਏ, ਰੋਟੀ ਖਾਓਗੇ?
ਫੋਨ ਕਰਕੇ ਕਹਿੰਦੇ ਮੈਂ ਕਾਰ ਝੂਟਾ ਲੈਣਾ ਏ।
ਅੱਛਾ।
ਮੈਂ ਵੀ ਨਾ ਇੱਡੀ ਦੂਰੋਂ ਚੱਲ ਕੇ ਕਾਰ 'ਚ ਹੀ ਆਏ।
ਕਾਰ 'ਚ ਹੀ ਆਏ।
ਉੱਥੇ ਵੀ ਤੇਰਾ ਡਰਾਮਾ, ਉਹ ਬੱਸ ਬਣਾ ਰੱਖੀ ਲੰਡਨ ਬੱਸ। ਉਹ ਮਾਂ ਧੀ ਬਹਿ ਗਈਆਂ ਉੱਤੇ ਤੇ ਮੈਂ ਕਿਹਾ ਵੀ ਮਰ ਜਾਓ, ਘੁਮਾਣ ਤੇ ਤੁਹਾਨੂੰ ਇੱਥੇ ਹੀ ਦਿਆ।
ਆਹੋ, ਆਹੋ।
ਤੁਸੀਂ ਇਹਨੂੰ ਆਪ ਹੀ ਫਿਰ ਕੇ ਵੇਖ।
ਉਹਨਾਂ ਨੂੰ ਐ ਲੰਡਨ ਬੱਸ ਲੰਡਨ 'ਚ ਹੀ ਘੁਮਾ।
ਚੜੇ ਹੋਏ ਬੱਸ ਉੱਤੇ ਤੇ ਦਿਮਾਗ ਖਰਾਬ ਹੋਇਆ ਪਿਆ। ਮੈਂ ਮਰ ਧੁੱਪ 'ਚ ਘੁਮਾਉਂਦੇ।
ਉਹ ਗੱਲ ਸੁਣ, ਉਹ ਐਵੇਂ ਤਾਂ ਨਹੀਂ ਗਾਣਾ ਬਣਿਆ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ।
ਉਹ ਤੇ ਤੁਹਾਨੂੰ ਬਾਹਰਲੇ ਬਾਹਰ ਉੱਥੇ ਘੁਮਾਉਂਦੇ ਬੱਸ ਦੇ ਵਿੱਚ ਤੇ ਸਾਰੇ ਅੰਗਰੇਜ਼ ਬੈਠੇ ਤੇ ਮੈਂ ਕਿਹਾ ਮਾਰੋ ਕੋਈ ਧੱਕੇ ਖਾਣਾ ਹੈ ਗਰਮੀ 'ਚ, ਇੰਨਾ ਠੰਡਾ ਮੁਲਕ ਛੱਡ ਕੇ।
ਇਹ ਠੰਡਾ ਹੀ ਮੁਲਕ ਆਪਣਾ, ਆਪਣਾ ਮੁਲਕ ਕਿਤੇ ਗਰਮ ਹੈ?
ਨਹੀਂ, ਗਰਮੀ ਬੜੀ ਸੀ ਅੱਜ।
ਅੱਜ ਹੈਗੀ ਸੀ ਗਰਮੀ।
ਬੜੀ ਗਰਮੀ ਹੈ।
ਲਿਆਵਾਂ ਰੋਟੀ?
ਚੀਜ਼ ਵੇਖੀ, ਜਿਹੜੇ ਉੱਥੇ ਫੋਰਨ ਤੋਂ ਆਏ ਸੀ, ਉਹਨਾਂ ਨੇ ਤਾਂ ਇੱਕ ਨੇ ਤਾਂ ਪਾਇਆ ਹੋਇਆ ਬੜਾ ਸੋਹਣਾ ਟ੍ਰੈਡੀਸ਼ਨਲ
ਹਾਂ।
ਉਹਨਾਂ ਨੇ ਪੂਰੇ ਕੱਪੜੇ ਪਾਏ ਨੇ।
ਘੱਗਰਾ ਨਾਲ ਟੀ-ਸ਼ਰਟ।
ਉਹੀ ਨਾ।
ਆਪਣੇ ਇੰਡੀਅਨ ਫਿਲਮ ਦੇ ਵੀ ਉਹਨਾਂ ਨੇ ਪੂਰਾ ਜਲੂਸ ਕੱਢਿਆ ਹੋਇਆ ਕੱਪੜੇ।
ਉਹਨਾਂ ਨੇ ਇੰਨੇ ਸ਼ਾਰਟ, ਇੰਨੇ ਸ਼ਾਰਟ ਕਿ ਵੇਖਣ ਲੱਗੇ ਕਹਿੰਦਾ ਅੱਖਾਂ ਝੁਕ ਜਾਂਦੀਆਂ ਹੁਣ।
ਜੀਨਸ ਪਾਓ ਚੱਲਦੀਆਂ ਹੀ ਨੇ, ਪਾਉਂਦੇ ਲੋਕੀ ਸਾਰੇ, ਪਰ ਜਿਹੜੇ ਸ਼ਾਰਟ ਕੱਪੜੇ ਪਾਏ ਸੀ ਨਾ ਕੁੜੀਆਂ ਨੇ, ਬਹੁਤ ਜਲੂਸ ਕੱਢਿਆ ਹੋਇਆ ਸੀ।
ਸੈੱਟ ਹੀ ਬੜਾ ਸੋਹਣਾ ਲਾਇਆ ਟੇਬਲ ਦਾ ਤੇ ਮੈਂ ਦੇਖਿਆ ਹੀ ਨਹੀਂ।
ਲੈ ਹੋਰ ਭਾਜੀ ਦੋ ਦੋ ਲੈਪਟਾਪ ਰੱਖੇ ਨੇ ਤੇ ਹੁਣੇ ਹੀ ਕਮੈਂਟ ਆਇਆ ਸੀ ਕੱਲ ਵਾਲੀ ਵੀਡੀਓ ਤੇ, ਕਹਿੰਦੇ ਕਿ ਭਾਜੀ ਦਾ ਲੈਪਟਾਪ ਦਾ ਕੰਮ ਹੈ।
ਲੈਪਟਾਪ ਸੇਲ ਕਰਦੇ ਨੇ।
ਮੈਂ ਕਿਹਾ ਜਿੰਨੇ ਕੁ ਲੈਪਟਾਪ ਪਏ ਨੇ, ਐਂ ਲੱਗਦਾ ਕਿ ਭਾਜੀ ਲੈਪਟਾਪ ਸੇਲ ਕਰਦੇ ਨੇ।
ਹੱਥ ਧੋ, ਵੇਖ ਕੀ ਨਿਕਲਦਾ, ਚੰਡੀਗੜ੍ਹ ਦੀ ਮੈਸ ਨਿਕਲਦੀ ਆ।
ਧੋ ਹੱਥ ਮੂੰਹ ਧੋ ਲਓ, ਮੂੰਹ ਵੀ ਧੋ ਲਓ।
ਮੂੰਹ ਨਹੀਂ ਧੋਣਾ ਹੈਗਾ।
ਕਿਉਂ?
ਮੂੰਹ ਤਾਂ ਗਲੋ ਹਟ ਜਾਣਾ ਜੇ ਧੋ ਲਿਆ ਤਾਂ।
ਤੁਸੀਂ ਫਿਰ ਬੇਸਾਂ ਥੱਪੀਆਂ ਹੋਣੀਆਂ ਮੂੰਹ ਤੇ।
ਹੋਰ।
ਹੈਂ? ਹਾਂਜੀ ਦਮੂ, ਕਿਵੇਂ ਰਿਹਾ ਤੁਹਾਡਾ ਚੰਡੀਗੜ੍ਹ?
ਪਹਿਲਾਂ ਬੇਸ ਲਾਉਂਦੇ ਨੇ।
ਹਾਂ।
ਫਿਰ ਉਸ ਤੋਂ ਬਾਅਦ ਜਦੋਂ ਵੀਡੀਓ ਬਣਾ ਲੈਂਦੇ ਨੇ, ਫਿਰ ਫਿਲਟਰ ਲਾਉਂਦੇ ਨੇ।
ਫਿਰ ਫਿਲਟਰ ਲਾਉਂਦੇ ਨੇ, ਹਾਂ, ਇਹੀ ਕੰਮ ਚੱਲਦਾ। ਨਹੀਂ, ਆਪਾਂ ਤੇ ਕਦੇ ਬਾਹਲੀ ਵੀਡੀਓ ਨਹੀਂ ਬਣਾਈ ਫਿਲਟਰ ਲਾ ਕੇ, ਕਿ ਨਹੀਂ?
ਪਤਾ ਨਹੀਂ ਯਾਰ ਤੁਸੀਂ ਕੀ ਕਰਦੇ ਹੋ।
ਲੈ, ਤੁਹਾਨੂੰ ਤਾਂ ਪਤਾ ਨਹੀਂ, ਤੁਸੀਂ ਬਾਹਰ ਹੋ ਨਾ, ਅਸੀਂ ਕੀ ਕਰਦੇ ਆਂ, ਹੈਂ? ਗੱਲਾਂ ਦੇ ਤੇਰੇ ਭਾਜੀ ਦੀਆਂ।
ਆ ਵੀ ਬੱਦਲ ਹੀ ਗਈ।
ਹੈਂ?
ਲਓ ਜੀ, ਇੱਧਰ ਸਾਡਾ ਲੰਗਰ ਖੁੱਲ ਗਿਆ ਤੇ ਫਤਿਹ ਨਹੀਂ ਰੋਟੀ ਖਾ ਰਿਹਾ, ਫਤਿਹ ਉੱਥੋਂ ਹੀ ਰੱਜ ਕੇ ਆਇਆ ਹੈ। ਇੱਧਰ ਦਮਨ ਤੇ ਪਰਨੀਤ ਥੱਕ ਗਏ ਹਨਾ, ਇਹਨੇ ਪਟਕਾ ਹੀ ਲਾਤਾ ਹੁੰਦੇ ਹੀ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਗਗਨ ਰਹੂਗੀ 2 ਦਿਨ। ਸੁੱਤੇ ਪਏ ਨੇ ਆਂਟੀ ਹੋਰੀ ਥੱਲੇ।
ਪੂਰਾ ਲਾਭ ਬਣਾ ਦਿੱਤਾ।
ਚਾਬਾ ਉੱਥੇ ਰੱਖਤਾ ਸੀ।
ਕੱਲ ਤੁਸੀਂ ਚਾਚੂ ਨੇ ਆਉਣਾ ਨਹੀਂ ਕੱਲ?
ਹਾਂ, ਤੂੰ ਕੀ ਚਾਚੂ ਕੋ ਮੰਗਵਾਉਣਾ?
ਹੈ?
ਕੀ ਮੰਗਵਾਉਣਾ ਚਾਚੂ ਕੋ?
ਮੈਂ ਕੱਪੜੇ ਉੱਥੇ ਰਹਿ ਗਏ ਮੇਰੇ।
ਕੱਪੜੇ ਤੇ ਤੂੰ ਵਰੀ ਲੈ ਕੇ ਗਈ ਹਾਂ, ਇੱਕ ਆਹੀ ਪਾਈ ਸੀ ਬਸ, ਹੋਰ ਕੀ ਸੀ?
ਹੋਰ ਵੀ ਕੱਪੜੇ ਨੇ ਮੇਰੇ।
ਕੋਈ ਨਾ, ਦੇਖ ਗੱਲਾਂ ਦੇਖ ਇਹਦੀਆਂ। ਸੁਨਾਮ ਉਹਨਾਂ ਦੀਆਂ ਬੁੱਕਾਂ ਲੈਣ ਉੱਥੇ ਲੈ ਆਇਓ ਫਿਰ, ਹੋਰ ਕੀ ਹੈ।
ਕਿੱਥੇ ਲਾ ਰੱਖੇ ਕੈਮਰਾ?
ਬੂਟਾ ਲਵਾਉਣਾ ਆਪਾਂ ਨੇ ਹੈਗਾ। ਫਤਿਹ ਵੀ ਆ ਗਿਆ। ਕਿਉਂ ਫਤਿਹ ਜਾਣਾ?
ਬਾਏ, ਫਤਿਹ ਰਹਿ ਗਿਆ।
ਅੱਜ ਰੇਸ ਦੀ ਆਵਾਜ਼ ਸੁਣੋ, ਰੇਸ।
ਹੈਂ?
ਪਾਪਾ, ਰੇਸ ਰੇਸ।
ਕੀ?
ਰੇਸ, ਰੇਸ ਦੀ ਆਵਾਜ਼।
ਅੱਛਾ, ਰੇਸ ਦੀ ਆਵਾਜ਼। ਗੱਲਾਂ ਦੇਖ ਇਹਦੀਆਂ।
ਪਾਪਾ ਨਹੀਂ।
ਇੱਕ ਵਾਰ ਤੇ ਦੇ ਦੇ ਯਾਰ।
ਮਾਮਾ ਦੇ ਯਾਰ।
ਮਾਮਾ ਦੇ ਦੇ ਹੋਏ।
ਗੱਡੀ ਬੋਂਦਲ ਜਾਂਦੀ ਹੈ।
ਹਾਂ, ਫਤਿਹ ਰਹੂਗਾ ਸਾਡੇ ਕੋਲ। ਉਹ ਸੀ ਦੇਖਿਆ।
ਦੇਖਿਆ ਤਾਂ।
ਬਾਏ। ਆ ਕੀ ਹੋਇਆ? ਚਲ ਆ ਜਾਓ ਫਤਿਹ, ਚੱਲੀਏ।
ਫੁੱਟੀ ਨਾਲ।
ਕਿਹੜੇ ਪਟਾਕੇ ਫੁੱਟੀ ਜਾਣ? ਤੁਸੀਂ ਹੁਣ ਕਿੰਨੇ ਦਿਨ ਰਹਿਣਾ ਸਾਡੇ ਕੋਲ? ਅੱਛਾ, ਚਲੋ ਬਾਏ ਕਰੋ ਮੰਮਾ ਹੋਰਾਂ ਨੂੰ।
ਇੰਨੇ ਦਿਨ ਨਹੀਂ, ਇੰਨੇ ਦਿਨ।
ਬਾਏ ਕਰੋ ਮੰਮਾ ਹੋਰਾਂ ਨੂੰ।
ਬਾਏ।
ਕਿੱਧਰ ਲੈ ਕੇ ਜਾ ਰਿਹਾ?
ਫਤਿਹ ਦਾ ਦਿਲ ਨਹੀਂ ਲੱਗਣਾ। ਉਹ ਉਹਦੇ ਪਾਪਾ ਰੇਸ ਦੇਤੀ।
ਬਜਾਣ ਕੇ ਕਹਿਣ ਇੱਕ ਵਾਰੀ।
ਆਹ ਦੇਖੋ ਜੀ, ਆਹ ਰਹਿ ਗਿਆ ਸਾਡੇ ਕੋਲ ਤੇ ਕਹਿ ਰਿਹਾ ਕਿ ਸਵੇਰੇ ਉੱਠ ਕੇ ਅਸੀਂ ਕੀ ਖਾਣਾ ਹੈ।
ਤੇ ਸਪੈਸ਼ਲ ਕੀ ਦੋਗੇ?
ਸਾਡੇ ਘਰੇ ਕਿਹੜਾ
ਛੁੱਟੀਆਂ ਮਨਾਉਣ ਆਏ ਯਾਰ ਅਸੀਂ, ਗੱਲ ਵੀ ਸਹੀ ਉਹਦੀ।
ਸਪੈਸ਼ਲ ਕੀ? ਸਾਡੇ ਘਰੇ ਆਟਾ ਮੁੱਕ ਗਿਆ, ਰੋਟੀਆਂ ਦਵਾਂਗੇ ਤੁਹਾਨੂੰ, ਹੋਰ ਕੀ ਦੇਣਾ?
ਰੋਟੀਆਂ ਹੀ ਛੁੱਟੀਆਂ, ਰੋਟੀਆਂ ਤਾਂ ਉੱਥੇ ਵੀ ਖਾਂਦੇ ਆਏ ਅਸੀਂ।
ਨਹੀਂ, ਫਿਰ ਕੀ ਖਾਣਾ ਇਹਨੂੰ ਪੁੱਛ।
ਕੀ ਖਾਣਾ?
ਹੈਂ, ਕਿੱਡਾ ਆ ਕੇ ਵੇਖ ਤਾਂ ਸਹੀ ਕਿੱਡਾ ਮੈਨੂੰ ਲਾ ਰਿਹਾ ਹੈ ਜੀ, ਸਵੇਰੇ ਸਾਨੂੰ ਕੀ ਖਾਣ ਨੂੰ ਦੇਣਗੇ। ਆਪੇ ਬਣਾਓ ਤੇ ਆਪੇ ਹੀ ਖਾਓ, ਇਹ ਤੁਹਾਡਾ ਨੌਕਰ ਨਹੀਂ ਕੋਈ ਤੁਹਾਨੂੰ ਬਣਾ ਕੇ ਦਊਗਾ। ਕਿੱਡਾ ਆਰਡਰ ਲੱਗਣਾ। ਮੈਂ ਕਰਨੀ ਆ ਮੈਨੂੰ ਫੋਨ, ਲੈ ਜੇ ਤੈਨੂੰ ਆ ਕੇ। ਹੈਂ, ਕਰਾਂ ਫੋਨ?
ਤੇ ਨਹੀਂ ਭਈ, ਕੰਮ ਸੀਰੀਅਸ ਹੋ ਗਿਆ ਇੱਧਰ।
ਹਾਂ ਹਾਏ ਅਵਤਾਰ, ਮੁੰਡਾ ਰੋਣ ਲੱਗ ਪਿਆ, ਕਹਿੰਦਾ ਸਵੇਰੇ ਸਾਨੂੰ ਕੀ ਦੇਣਗੇ
ਹਾਂ, ਕੀ ਕਹਿੰਦਾ?
ਚੱਲ ਤੂੰ ਸਵੇਰੇ ਅਵਤਾਰ ਪਾਪਾ ਦਾ ਪਬਜੀ।
ਬਣਾ ਕੇ, ਕਹਿੰਦਾ।
KFC ਦਾ ਬਣਾ ਲਾਂਗੇ ਕੁਛ ਨਾ ਕੁਛ।
ਉਹ ਕਹਿ ਰਿਹਾ KFC ਲੈ ਕੇ ਜਾਇਓ,
KFC ਘਰੇ ਹੀ ਬਣਾ ਲਾਂਗੇ।
ਘਰੇ ਹੀ ਬਣਾ ਦਾਂਗੇ। ਠੀਕ ਹੈ, ਪਾਪਾ ਕਹਿ ਰਹੇ ਘਰੇ ਬਣਾ ਦੋਗੇ ਪੱਕਾ?
ਦੇ ਉੱਤੇ।
ਬਣਾ ਲਾਂਗੇ।
ਕਿਹੜਾ ਕੰਜਰ ਦੇ ਮੂੰਹ ਕਰ KFC ਲਵਾ ਕੇ ਲਿਆ ਪਹਿਲਾਂ ਤਾਂ ਮੈਂ ਇਹਨਾਂ ਨੂੰ ਦੱਸਾਂ।
ਗਗਨ ਹੈ ਵੀ ਬੜ ਮੇਰੀ ਗੱਲ ਸੁਣ ਫਤਿਹ, ਗੱਲ ਸੁਣ ਮੇਰੀ।
ਪਾਪਾ।